ਮਾਵਾਂ ਬਿਨਾਂ ਧੀਆਂ ਦਾ ਕੋਈ ਨਹੀਂ ਹੁੰਦਾ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਭੈਣ ਦਾ ਵਿਆਹ ਏ ਤੇ ਜਦੋਂ ਹਲਦੀ ਦੀ ਰਸਮ ਹੁੰਦੀ ਹੈ ਤਾਂ ਇਹ ਭੈਣ ਆਪਣੀ ਮਾਂ ਦੀ ਤਸਵੀਰ ਨੂੰ ਦੇਖ ਕੇ ਦੇਖੋ ਕਿੰਨਾ ਰੋ ਰਹੀ ਹੈ। ਇਸ ਭੈਣ ਦੀ ਮਾਂ ਕੁਝ ਸਮਾਂ ਪਹਿਲਾਂ ਅਕਾਲ ਚਲਾਣਾ ਕਰ ਗਈ ਸੀ। ਧੀਆਂ ਨੂੰ ਮਾਵਾਂ ਬਿਨਾਂ ਕੋਈ ਨਹੀਂ ਪੁੱਛਦਾ, ਭਾਵੇਂ ਲੱਖ ਚਾਚੀਆਂ ਤਾਈਆਂ ਹੋਣ। ਧੀ ਦਾ ਪੇਕਾ ਘਰ ਮਾਂ ਨਾਲ ਹੀ ਹੁੰਦਾ ਹੈ। ਜੇ ਮਾਂ ਨਾਲ ਹੋਵੇ ਤਾਂ ਧੀ ਨੂੰ ਕੋਈ ਦੁੱਖ ਨਹੀਂ ਹੁੰਦਾ, ਪਰ ਜੇ ਮਾਂ ਦੂਰ ਹੋ ਜੇ ਤਾਂ ਧੀ ਟੁੱਟ ਜਾਂਦੀ ਹੈ ਤੇ ਇਕੱਲੀ ਰਹਿ ਜਾਂਦੀ ਹੈ। ਧੀ ਜੋ ਗੱਲਾਂ ਆਪਣੀ ਮਾਂ ਨਾਲ ਕਰਦੀ ਹੈ, ਉਹ ਕਿਸੇ ਨਾਲ ਨਹੀਂ ਕਰ ਸਕਦੀ। ਮਾਂ ਦੂਰ ਹੋਣ ਦਾ ਦੁੱਖ ਸਭ ਤੋਂ ਵੱਧ ਧੀ ਨੂੰ ਹੁੰਦਾ ਹੈ। ਇਹ ਭੈਣ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਰਿਸ਼ਤੇ ਭਾਵੇਂ ਹਜ਼ਾਰ ਨੇ, ਪਰ ਭਰਾਵਾਂ ਵਰਗੇ ਨਾ ਯਾਰ ਨੇ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਬਜ਼ੁਰਗਾਂ ਨੂੰ। ਛੋਟਾ ਭਰਾ ਬਿਮਾਰ ਹੈ ਤੇ ਉਸ ਦਾ ਵੱਡਾ ਵੀਰ ਉਸ ਦਾ ਪਤਾ ਲੈਣ ਆਇਆ ਹੈ। ਜਿੱਥੇ ਸਕੇ ਭਰਾ ਖੜ੍ਹ ਜਾਣ, ਉੱਥੇ ਤਾਂ ਯਾਰ ਵੀ ਨਹੀਂ ਖੜ੍ਹਦੇ। ਦੇਖੋ ਭਰਾਵਾਂ ਦਾ ਪਿਆਰ, ਵੱਡੇ ਵੀਰ ਨੂੰ ਦੇਖ ਕੇ ਛੋਟਾ ਵੀਰ ਕਿੰਨਾ ਖੁਸ਼ ਹੋਇਆ। ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।